ਚਾਰ ਫਰਵਰੀ ਨੂੰ ਹੋਣ ਵਾਲੀਆਂ ਪੰਜਾਬ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਰਾਜਨੀਤਿਕ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਚੋਣਾਂ ਲਈ ਨਾਮਜ਼ਦਗੀਆਂ ਭਰਨ ਦਾ ਸਿਲਸਿਲਾ ਤੇਜ਼ ਕਰ ਦਿੱਤਾ ਗਿਆ ਹੈ। ਵਿਧਾਨ ਸਭਾ ਰਿਜ਼ਰਵ ਹਲਕਾ ਨਾਭਾ ਵਿਖੇ ਵੀ ਅੱਜ ਪਹਿਲੀ ਨਾਮਜ਼ਦਗੀ Shiromani Akali Dal ਦੇ ਉਮੀਦਵਾਰ ਕਬੀਰਦਾਸ ਵੱਲੋਂ ਰਿਟਰਨਿੰਗ ਆਫੀਸਰ ਐਸਡੀਐਮ ਨਾਭਾ ਜਸ਼ਨਪ੍ਰੀਤ ਕੌਰ ਕੋਲ ਭਰੀ ਗਈ, ਜਿਨ੍ਹਾਂ ਦੇ ਲੜਕੇ ਵਿਕਰਮ ਚੌਹਾਨ ਵੱਲੋਂ ਵੀ ਕਵਰਿੰਗ ਉਮੀਦਵਾਰ ਵੱਲੋਂ ਕਾਗਜ਼ ਦਾਖਲ ਕਰਵਾਏ ਗਏ। ਖਾਸ ਗੱਲ ਇਹ ਰਹੀ ਕਿ ਪਿਛਲੀ ਵਿਧਾਨ ਸਭਾ ਚੋਣਾਂ ਦੇ ਉਲਟ ਚੋਣ ਕਮਿਸ਼ਨ ਦੀ ਸਖਤੀ ਨੂੰ ਮੁੱਖ ਰੱਖਦੇ ਹੋਏ Akali dal ਦੇ ਉਮੀਦਵਾਰ ਕਬੀਰਦਾਸ ਵੱਲੋਂ ਆਪਣੇ ਸਮਰਥਕਾਂ ਨੂੰ ਐਸਡੀਐਮ ਦਫ਼ਤਰ ਤੋਂ ਦੂਰ ਹੀ ਰੱਖਿਆ ਗਿਆ। ਇਸ ਤੋਂ ਇਲਾਵਾ ਐਮਪੀ ਡਾਕਟਰ ਧਰਮਵੀਰ ਗਾਂਧੀ ਵੱਲੋਂ ਵੀ ਬਣਾਏ ਪੰਜਾਬ ਫਰੰਟ ਦੇ ਨਾਭਾ ਤੋਂ ਉਮੀਦਵਾਰ ਪਰਮਜੀਤ ਰਾਜਗੜ੍ਹ ਨੇ ਵੀ ਆਪਣੇ ਕਾਗਜ਼ ਦਾਖਲ ਕੀਤੇ। ਚੋਣਾਂ ਲੜਨ ਵਾਲੇ ਸਾਰੇ ਉਮੀਦਵਾਰਾਂ ਵੱਲੋਂ ਵੋਟਰਾਂ ਨੂੰ ਨਸ਼ਾ, ਪੈਸਾ ਅਤੇ ਹੋਰ ਸਮਾਨ ਨਾ ਵੰਡਣ ਦੀ ਸਹੁੰ ਵੀ ਚੁੱਕੀ ਗਈ। ਮੰਗਲਵਾਰ ਨੂੰ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇਵ ਮਾਨ, ਆਜ਼ਾਦ ਉਮੀਦਵਾਰ ਜੀਤਰਾਮ ਦੁਲੱਦੀ ਵੱਲੋਂ ਵੀ ਨਾਮਜ਼ਦਗੀ ਦਾਖਲ ਕੀਤੀ ਜਾਵੇਗੀ, ਜਦੋਂ ਕਿ congress ਦੇ ਉਮੀਦਵਾਰ ਸਾਧੂ ਸਿੰਘ ਧਰਮਸੋਤ ਅਤੇ ਬਾਕੀ ਰਹਿੰਦੇ ਉਮੀਦਵਾਰ ਬੁੱਧਵਾਰ ਨੂੰ ਆਪਣੀ ਨਾਮਜ਼ਦਗੀ ਭਰਨਗੇ।
ਭਰੇ ਹੈ, ਜਿਹੜੀ ਫਾਰਮੈਲਿਟੀਜ਼ ਨੇ ਉਹ ਪੂਰੀ ਕਰਤੀਆਂ ਨੇ ਔਰ ਅਸੀਂ ਨੋਮੀਨੇਸ਼ਨ ਅੱਜ ਭਰਤੇ ਹੈ। ਦੇਖੋ, ਜੋ ਚੋਣ ਕਮਿਸ਼ਨ ਦੀ ਗਾਈਡਲਾਈਨ ਆ ਨਾ, ਅਸੀਂ ਉਹਨੂੰ ਪੂਰੀ ਤਰ੍ਹਾਂ ਫੋਲੋ ਕਰ ਰਹੇ ਹਾਂ। ਜੋ ਇਹਨਾਂ ਦੀਆਂ ਹਦਾਇਤਾਂ ਸਨ, ਜਿੰਨੇ ਬੰਦੇ ਲਿਆਉਣੇ ਨੇ ਅਸੀਂ ਓਨੇ ਬੰਦੇ ਲੈ ਕੇ ਆਏ ਹਾਂ। ਔਰ ਜਿਹੜਾ ਲੋਕਾਂ ਦੇ ਵਿੱਚ ਉਤਸ਼ਾਹ ਨਾ, ਜੇ ਇੱਥੇ ਬੰਦੇ ਲਿਆਉਣ ਦੀ ਪਰਮਿਸ਼ਨ ਦਿੰਦੇ ਤਾਂ ਮੇਰਾ ਖਿਆਲ ਅੱਜ ਵੀਹ ਹਜ਼ਾਰ ਤੀਹ ਹਜ਼ਾਰ ਬੰਦਾ ਹਲਕੇ ਦਾ ਇੱਥੇ ਆ ਸਕਦਾ ਸੀ।
ਨਾਭਾ ਤੋਂ ਸੁਖਚੈਨ ਸਿੰਘ, jeeve punjab ਲਈ।